ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਸੰਧੂ ਵੱਡੇ ਜੀ, ਸੰਧੂ ਕਲਾਂ ਹਨਾ ਜੀ?
ਹਾਂਜੀ ਹਾਂ, ਸੰਧੂ ਕਲਾਂ।
ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਤੇ ਬਾਈ ਭਰਪੂਰ ਕੋਲੇ ਪਹੁੰਚੇਂਗੇ। ਬੈੜਾਂ ਤੁਹਾਨੂੰ ਦਿਖਾਵਾਂਗੇ ਚਾਰ, ਚਾਰ ਹੀ ਵਾਜਬ ਰੇਟ ਵਾਲੀਆਂ ਵੀ ਆ ਵਿੱਚੇ, ਸਾਰੇ ਤਰ੍ਹਾਂ ਦਾ ਸੌਦਾ, ਸਸਤਾ ਵੀ ਤੇ ਮਹਿੰਗਾ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਓਕੇ ਜੀ, ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂ, ਸੋਹਣਾ ਕਾਰੋਬਾਰ
ਕਿਵੇਂ ਰਿਹਾ ਵੀਡੀਓ ਦਾ ਰਿਸਪੌਂਸ ਉਹਦੇ ਵਾਲੀ ਦਾ?
ਹੈ ਜੀ।
ਵੀਡੀਓ ਦਾ ਰਿਸਪੌਂਸ ਕਿਵੇਂ ਰਹਿੰਦਾ?
ਪੂਰਾ ਵਧੀਆ, ਇੱਕ ਨੰਬਰ ਹੈ ਜੀ।
ਓਕੇ ਓਕੇ ਜੀ। ਤੇ ਅੱਜ ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
99154 66734।
66734। ਤੇ ਜ਼ਿਲ੍ਹਾ ਆਪਾਂ ਨੂੰ ਆ ਗਿਆ?
ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਪਿੰਡ ਸੰਧੂ ਕਲਾਂ ਹੈ। ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਪੈ ਜਾਂਦੀ ਹੈ ਤਪਾ।
ਨੇੜੇ ਤੇੜੇ।
ਨੇੜੇ ਆਪਾਂ ਨੂੰ ਮੰਨ ਲਾ ਵੀ ਮਾਨਸਾ ਵਾਲੇ ਪਾਸੋਂ ਤਪਾ ਰਹਿ ਗਿਆ, ਬਰਨਾਲੇ ਵਾਲੇ ਪਾਸੋਂ ਸਹਿਣਾ ਰਹਿ ਗਿਆ, ਭਗਤੇ ਵਾਲੇ ਤੋਂ ਮੋਗੇ ਵਾਲੇ ਪਾਸੋਂ ਭਦੌੜ ਨੇੜੇ ਰਹਿ ਗਿਆ।
ਕਿਉਂਕਿ ਇਹ ਤਾਂ ਦੱਸ ਦਈਦਾ ਵੀ ਨੇੜੇ ਬੰਦਾ ਆ ਜੇ, ਫੋਨ ਕਈ ਵਾਰੀ ਨਾ ਲੱਗੇ, ਨਿਸ਼ਾਨੀਆਂ ਦੱਸ ਕੇ ਘਰੇ ਪਹੁੰਚ ਜਾਂਦਾ।
ਹਾਂ, ਛੇਤੀ ਆ, ਲੋਕੇਸ਼ਨ ਸਹੀ ਹੋ ਜਾਂਦੀ।
ਤੇ ਬਾਕੀ ਦਾ ਜਿਹੜਾ ਆਪਣਾ ਘਰ ਆ ਗਿਆ, ਇਹਦੀ ਲੋਕੇਸ਼ਨ ਹੈਗੀ ਜਿਹੜਾ ਭਦੌੜ ਤੋਂ ਤਪੇ ਨੂੰ ਰੋਡ ਜਾਂਦਾ, ਉਹਦੇ ਉੱਪਰ ਜਮਾ ਬਾਹਰ ਚ ਆਪਣੇ ਖੱਡਾ ਬਣਿਆ ਵਾ, ਨਿਸ਼ਾਨੀ ਆ, ਤੇ ਉੱਤੇ ਪਿਆ ਵਾ ਸ਼ੈੱਡ।
ਭਦੌੜ ਤੋਂ ਤਪੇ ਨੂੰ ਰੋਡ ਜਾਂਦਾ, ਹਾਈਵੇ ਦੇ ਉੱਪਰ ਹੈ। ਹਾਂਜੀ ਹਾਂ, ਹਾਂਜੀ।
ਤੇ ਅੱਜ ਫਿਰ ਕਿੰਨੀਆਂ ਦਿਖਾ ਰਹੇ ਆ ਜੀ?
ਅੱਜ ਆਪਣੇ ਕੋਲੇ ਚਾਰ ਨਗ ਹੈ।
ਚਾਰ ਨਗ।
ਹਾਂਜੀ,
ਤੇ ਚਾਰਾਂ ਤੇ ਝਾਤੀ ਮਰਾਵਾਂ। ਪਹਿਲੇ ਨੰਬਰ ਤੇ ਜਿਹੜੀ ਆਪਾਂ ਜਰਸੀ ਦੇਖੀ ਜਾਂਦੇ ਆ ਜੀ, ਇੱਕ ਆਪਾਂ ਟਾਈਮ ਨੋਟ ਕਰਾ ਦਈਏ ਵੀ 2:30 ਵਜੇ ਦਾ ਟਾਈਮ ਆ, ਹਜੇ 4 ਘੰਟੇ ਚਵਾਈ ਦੇ ਵਿੱਚ ਬਾਕੀ ਆ।
ਚੁਆਈ ਚ ਪਈ ਹੈ। ਹਾਂਜੀ ਹਾਂਜੀ।
ਤੇ ਕਿੰਨਾ ਇਹ ਥੱਲੇ ਦੁੱਧ ਤੇ ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਹੈ, ਜੇਰ ਵਗੈਰਾ ਓਕੇ ਆ।
ਰਾਤ ਸੂਈ। ਅੱਛਾ, ਰਾਤ ਆ ਕੱਢੀ ਜਾਂਦੀ ਜਾਲੋ ਜਾਂ।
ਤੜਕੇ ਦੇਖ, ਹਾਂ ਤੜਕੇ ਆਪਾਂ ਝੂਠ ਨਹੀਂ ਬੋਲਣਾ, 4 ਕਿਲੋ ਬੋਲੀ ਚੂਈ।
ਓਕੇ। ਤੇ
ਸੀਲ ਸਾਊ, ਸੂਆ ਦੂਜਾ, 18 ਕਿਲੋ ਦੁੱਧ ਪਲੂਣ ਦਾ ਕੱਢਿਆ ਵਾ।
ਸੂਆ ਦੂਜਾ।
ਲੈ ਅੰਤ ਕੋਈ ਨਹੀਂ, ਚੋਣ ਚਾਣ ਦਾ ਅੰਤ ਨਹੀਂ ਕੋਈ।
ਓਕੇ ਜੀ, ਆ ਦੇਖੋ, ਮੈਂ ਕਿਹਾ ਜੀ ਕਮਾਲ ਆ। ਹਾਂ,
ਤੇ ਤੁਸੀਂ ਐ ਮੰਨ ਲਓ ਵੀ ਚੁਆਈ ਇੱਕ ਨੰਬਰ ਹੈ।
ਚਵਾਈ ਚਬੂਈ ਦਾ ਕੋਈ ਚੱਕਰ ਹੀ ਨਹੀਂ। ਆਹ ਦੇਖੋ ਜੀ।
ਬੱਚਾ ਕੋਈ ਛੱਡਿਆ ਨਹੀਂ, ਆਪਾਂ ਦਿੱਤਾ ਮਗਰ ਬੱਚਾ।
ਓਕੇ, ਮਗਰ ਆ ਗਿਆ ਬੱਚਾ।
ਹਾਂ,
ਤੇ ਬਾਈ ਜੀ ਕਿੰਨੇ ਕੁ ਦੁੱਧ ਦੀ ਆਪਾਂ ਇਹ ਤੋਂ ਉਮੀਦ ਰੱਖ ਸਕਦੇ?
20 ਕਿਲੋ ਦੁੱਧ ਪਾ ਦੂ ਫਿੱਟ ਕੰਪਟ ਅੱਡ ਐ ਸ਼ਕੀਨੀ।
ਬਾਕੀ ਦੀ ਗੱਲ ਜਾਨ ਦੇਣ ਵਾਲੀ, ਜਾਨ ਦੇਣ ਵਾਲੀ ਉਵੇਂ ਨਹੀਂ ਕੋਈ ਹੈਗਾ।
ਹਾਂ, ਗੋਲੇ ਵਰਗੀ ਪਈ ਆ। ਜਿਵੇਂ ਹੁਣ ਜਦੋਂ ਸੂਆ ਚੱਕ ਗਈ ਵਹਿੜ, ਫੇਰ ਤੂੰ ਦੇਖੀ ਵਹਿੜ ਕੀ ਲੱਗਦੀ ਆ।
ਹੂੰ ਹੂੰ ਲਿਆਓ ਜੀ, ਬਾਹਰ ਨੂੰ ਲਿਆਓ ਜੀ।
ਹੁਣੀ ਵਹਿੜ ਦੇਖ ਕਿੰਨੀ ਜਾਨ ਪ੍ਰਾਣ ਵਾਲੀ ਲੱਗਦੀ।
ਓਕੇ ਜੀ, ਜਮਾ ਗੱਲ ਜਮਾ ਸਹੀ ਆ। ਭਲਾ ਭੁਲਾ ਕਰ ਗਈ ਜਦੋਂ ਸਾਫ਼।
ਹਾਂ, ਕਿਉਂ ਬਾਕੀ ਦਾ ਕੱਲ ਕੁਛ ਨਾ ਕੁਛ ਨਾਲੇ ਤਾਂ ਆਪਾਂ ਲੈ ਕੇ ਆਏ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ, ਬਾਕੀ ਦਾ ਜਾਨ ਜਿੰਦ ਵਾਲੀ, ਠੀਕ ਆ ਜੀ।
ਹਾਂਜੀ,
ਤੇ ਥਣ ਹਵਾਨੇ ਦੀ ਪੂਰੀ ਚੰਗੀ, 4 ਕਿਲੋ ਬਾਈ ਦਾ ਕਹਿਣਾ ਬੋਲਾ ਕੱਢਿਆ ਵਾ ਥੱਲਿਓਂ, ਤੇ ਹੁਣ ਵੀ ਲੇਵਾ ਚੰਗਾ ਕਰਮ ਵਾਲੀ ਤਿਆਰ ਕਰੀ ਬੈਠੀ ਆ। ਬਾਕੀ ਦੀ ਗੱਲ ਜਾਨ ਜਿੰਦ ਤੇ ਕੱਦ 'ਚ ਕੋਈ ਵੀ ਕਮੀ ਨਹੀਂ।
ਚੰਗੇ ਕੱਦ ਕਾਠ ਦੀ ਆ ਗਈ ਜੀ।
ਬਾਕੀ ਤਾਂ ਰੁੱਤ ਚੰਗੀ ਆ ਦੇਖ, ਜੇ ਚੰਗਾ ਸਾਂਭ ਲੂ ਬੰਦਾ ਤਾਂ 25 ਕਿਲੋ ਦੁੱਧ ਵੀ ਪਾ ਦੂ ਬੱਚੀ।
ਰੁੱਤ ਬਹੁਤ ਚੰਗੀ। ਦੇ ਦੇਣਾ, ਦੇ ਦੇਣਾ।
ਯਾਨੀ ਕਿ 20 ਕਿਲੋ ਐ ਮੰਨ ਲਾ ਵੀ ਖੁੱਲਣ ਖੁੱਲਾ ਬੈਠ ਦਾ ਹੱਕ ਹੈ।
ਖੁੱਲਮ ਖੁੱਲਾ, ਸੱਚੀ ਗੱਲ ਆ ਵੀਰੇ।
ਪਾਊ ਵੀ ਬੈਠ ਜੇ ਏਡੀ ਨਹੀਂ ਪਾਊ, ਪੰਜਾਬ ਵਾਲੀ ਜਰਸੀ ਆ, ਕੋਈ ਛੋਟੀ ਨਹੀਂ।
ਜਮਾ ਪੰਜਾਬ। ਲੈ ਚਲੋ ਜੀ, ਲੈ ਚਲੋ ਜੀ, ਬੱਚੇ ਕੋਲੇ ਜ਼ਰੂਰ ਜਾਊਗੀ, ਥੋੜਾ ਜਿਹਾ ਕਰੂਗੀ। ਤੇ ਥਣ ਥੁਣ ਹੱਥੀ ਚਵਾਈ ਮੁੱਠੀ ਵਾਲਾ ਲੱਗਿਆ ਵਾ। ਤੇ ਆਹ ਦੇਖੋ ਜੀ, ਤੋਰਾ ਤਾਰਾ।
ਬਾਕੀ ਸੀਲ ਸਾਊ ਦਾ ਮਤਾ ਵਾਲਾ ਚੰਗਾ ਗਾ। ਆ ਜਾ ਪੁੱਤ ਆ ਜਾ।
ਬਾਕੀ ਤਾਂ ਕੋਈ ਇਹਨੂੰ ਪੱਕੇ ਦਾ ਨਹੀਂ, ਕੋਈ ਕੱਚੇ ਦਾ ਨਹੀਂ, ਜੇ ਮਰਜ਼ੀ ਖੋਲੀ ਫਿਰੋ ਹਨਾ।
ਹਾਂਜੀ ਹਾਂ।
ਓਕੇ ਜੀ, ਆਹ ਦੇਖੋ ਥਣ ਭਾਂਡਾ ਨੇੜੇ ਤੋਂ ਕਰੋ ਜੀ ਚੈੱਕ। ਆਹ ਦੇਖੋ, ਮਾਰ ਕੇ ਕਰ ਲਓ ਚੈੱਕ। ਬਾਕੀ ਕੱਦ ਕਾਠ ਫੁੱਲ। ਕੀ ਡਿਮਾਂਡ ਆ ਗਈ ਜੀ ਇਹਦੀ?
ਡਿਮਾਂਡ ਦੇਖੋ, ਆਪਾਂ ਹੁਣ ਮੰਗਣ ਨੂੰ ਤਾਂ ਚਾਹੇ 85,000 ਮੰਗ ਲਈ, 75,000 ਰੁਪਏ ਚੋਂ ਛੋੜ ਸੱਪਾ ਕਰ ਦਾਂਗੇ, ਜਮਾ ਜਾਇਜ਼ ਮੁੱਲ ਹੈ ਕਿ ਨਹੀਂ?
ਲੈਣ ਦੇਣ ਦੱਸੋ ਬਸ। ਜਮਾ ਜਾਇਜ਼ ਮੁੱਲ ਆ, ਸਹੀ ਗੱਲ,
ਤੂੰ ਦਿਨ ਰਾਤ ਵੀਡੀਓ ਪਾਉਣਾ, ਤੈਨੂੰ ਵੀ ਪਤਾ ਕੋਈ ਦਿੰਦਾ ਨਹੀਂ ਇਸ ਪਾ, ਮਿਲਦੀ ਨਹੀਂ।
ਜਮਾ ਜਾਇਜ਼, ਮਿਲਦੀ ਨਹੀਂ ਇਹੋ ਜਿਹੀ ਗੋਲੇ ਵਰਗੀ।
ਗੋਲੇ ਵਰਗੀ ਵਹਿੜ ਹੈ, ਇਹਨੂੰ 24-25 ਕਿਲੋ ਰੁੱਤ ਦੇ ਹਿਸਾਬ ਨਾਲ ਕੋਈ ਬੜਾ ਨਹੀਂ ਦੁੱਧ।
ਤੇ ਹੁਣ ਬਾਈ ਜੀ ਆਪਾਂ 2 ਨੰਬਰ HF ਦੀ ਗੱਲ ਕਰ ਲਈਏ।
ਇਹ HF ਆ ਗਈ, ਇਹਦੇ ਮਗਰ ਵੀ ਬੱਚਾ, ਇਹਨੂੰ ਬਾਈ 1.5 ਮਹੀਨਾ ਹੋ ਗਿਆ ਸੂਈ ਨੂੰ।
ਕੱਢ ਦਿਓ ਇਹਨੂੰ। ਦੁੱਧ ਕਿੰਨਾ ਮਿਲਣ ਵਾਲਾ ਜੀ?
ਦੁੱਧ ਅੱਜ ਮੰਨ ਲਾ ਵੀ 14 ਲੀਟਰ ਹੋਊ, 13 ਮੰਨ ਕੇ ਸੌਦਾ ਕਰਿਆ।
ਓਕੇ ਜੀ, 13 ਜਮਾ ਰੈਡੀ।
ਹਾਂ, ਸੀਲ ਸਾਊ, ਚੁਆਈ ਚੁਈ ਦਾ ਅੰਤ ਕੋਈ ਨਹੀਂ, ਨਿਆਣਾ ਪਾ ਨਾ ਪਾ ਪੰਡੇ 101% ਜਾਤ ਹੈਗੀ ਮੱਛੀ ਦੀ।
ਖੋਲੋ ਜੀ, ਕੋਈ ਜਾਤ ਬਹੁਤ ਆ ਨਾ। ਓਕੇ ਜੀ, ਆਹ ਦੇਖੋ ਜੀ। ਕੀ ਮੁੱਲ ਆ ਗਿਆ ਜੀ ਇਹਦਾ?
ਇਹਦਾ ਮੁੱਲ ਬਸ ਮੰਨ ਲਓ ਵੀ ਆਪਾਂ ਮੁੱਲ ਚਾਹੇ ਇਹਦਾ 45,000 ਕਰਾ ਲਓ, 42,000 ਦੀ ਬੈਠ ਦੀ।
ਦੇਣੀ ਦੁੱਧ ਕਿੰਨਾ ਦੱਸਿਆ?
ਜਮਾ ਤੋਕੜਾਂ ਵਾਲਾ ਆਪਾਂ ਦੁੱਧ ਮੰਨ ਲਾ ਗਰੀਬ ਘਰੋਂ ਆਈ ਵੀ ਆ, ਅੱਜ 14 ਹੋਊ, 13 ਮੰਨ ਕੇ ਲੈ ਲੈ, ਦੁੱਧ ਬੈਠ 16-17 ਕਿਲੋ ਦੇ।
ਕਾਟਨ ਬਰੀਡ ਬਹੁਤ ਆ ਨਾ ਜੀ।
ਹਾਂ, ਕੁਆਲਿਟੀ ਹੈ ਥੋੜੀ ਜਿਹੀ, ਬਸ ਬੈਠ ਪਾਊਡਰ ਪਾਡਰ ਪਾ ਕੇ ਸਾਂਭਣ ਵਾਲੀ ਹੈ।
ਲਿਆਓ ਜੀ, ਸਾਂਭਣ ਵਾਲੀ ਜਮਾ
ਇੱਕ ਮਾੜਾ ਜਿਹਾ ਬਸ ਆਇਆ, ਮੇਰਾ ਟਾਈਮ ਨਹੀਂ ਲੱਗਿਆ, ਮਾੜੇ ਜਿਹੇ ਪੈਰ ਵੱਤ ਕਰਨ ਵਾਲੇ ਮਗਰ।
ਪੈਰ ਵੱਤ ਕਰਨੇ, ਜੇ ਆਪਾਂ ਇਹਦੀ ਕੇਅਰ ਕਰਾਂਗੇ ਨਾ ਦੁੱਧ ਦੇਣੇ ਦੇਣਾ।
ਹਾਂ, ਬਰੀਕੀ ਬਰੂਕੀ ਬੱਚੀ ਦੇ ਵਿੱਚ ਬਾਹਲੀ ਹੈ।
ਆ ਦੇਖੋ, ਇਹ ਸੂਆ ਕਿਹੜਾ ਹੈ? ਤੀਜਾ।
ਤੀਜਾ ਜੀ।
ਓਕੇ ਜੀ, ਲੈ ਚੱਲੋ ਜੀ।
ਹਾਂ,
ਮੁੱਲ ਜਮਾ ਜਾਇਜ਼ ਬਾਈ ਨੇ ਬੱਚੀਆਂ ਵਾਲਾ ਇਹਦਾ ਕਰਿਆਗਾ।
ਦੇਖੋ ਬੱਚੀਆਂ ਦਾ ਮੁੱਲ ਹੈ, ਤੋਕੜ ਦਾ ਕਹਿ ਲਓ, ਬੱਚੀਆਂ ਦਾ ਕਹਿ ਲਓ।
ਤੇ ਦੁੱਧ ਰੈਡੀ ਵਾਲੀ ਆ, ਕੋਈ ਐ ਨਹੀਂ ਗੱਲ ਹੈਗੀ, ਜਿੰਨਾ ਬਾਈ ਨੇ ਦੱਸਿਆ ਤੁਸੀਂ ਕੱਢ ਕੇ ਲਿਜਾ ਸਕਦੇ ਹੋ।
ਹਾਂ, ਹੁਣ ਰੁੱਤ ਆ ਗਈ, ਜੇ ਇਹ ਜੀ ਵਹਿੜ ਚੱਲ ਪਏ ਖਾਣੀ 20 ਕਿਲੋ ਪਾ ਦੇ।
ਜਮਾ ਜਾਇਜ਼ ਗੱਲ ਹੈ, ਇਹਦਾ ਨਹੀਂ ਕੋਈ ਪਤਾ ਕਿੱਥੇ ਕਿ ਜਾ ਕੇ ਖੜ ਜੇ ਦੁੱਧ ਨੂੰ, ਇਹ ਤਾਂ ਤੋਕੜਾਂ ਵੱਧ ਜਾਂਦੀਆਂ ਜੀ।
ਹਾਂ, ਬਾਕੀ ਆਏ ਉਹਨਾਂ ਬੰਦਿਆਂ ਦੀ ਸਾਂਭ ਹੀ ਇਹ ਜਿਹੀ ਸੀ। ਵਹਿੜ ਸੱਚੀ ਗੱਲ ਤੈਨੂੰ ਦੱਸਦਾ ਨਾ, ਆਪਣੇ ਕੋਲੋਂ ਗਈ ਸੀ 26 ਕਿਲੋ ਦੁੱਧ ਸੀ ਵਹਿੜ ਜਿੱਦੇ ਗਈ ਹੈ ਵਹਿੜ ਤੇ ਮੈਂ ਤਾਂ ਮਾਨ ਕਰਦਾ।
ਓਕੇ ਜੀ, ਬਰੀਡ ਬਹੁਤ ਆ 100 ਦੀ।
ਹਾਂ, ਉਹਨਾਂ ਨੇ ਪਤੰਦਰਾਂ ਨੇ ਗਰਮੀ 'ਚ ਖਿੱਚਤੀ ਬੈਠ ਧੁੱਪੇ ਬੰਨ ਬੰਨ।
ਓਕੇ, ਆ ਦੇਖੋ ਜੀ, ਸਾਂਭਣੀਆਂ ਹਰੇਕ ਦੇ ਵੱਸ ਦੀ ਗੱਲ ਨਹੀਂ।
ਹਾਂ, ਹੁਣ ਵਹਿੜ ਦੇਖ, ਆਪਾਂ ਬਿਨਾਂ ਪਸਮਾ ਤੋਂ ਧਾਰਾਂ ਮਾਰੀਆਂ ਦੇ ਕਰ ਗਈ ਨਾ ਗੁੱਲੇ ਵਰਗਾ ਥਣ।
ਉਤਰੇ ਜੀ। ਲੈ ਚੱਲੋ ਜੀ। ਬਾਕੀ ਦੀ ਗੱਲ ਯਾਰ, ਰੇਟ ਵੀ ਇਹਦਾ ਜਮਾ ਜਾਇਜ਼ ਆ।
ਐਦੂ ਬੂਟਾ ਘੱਟ ਕਿਹੜਾ ਦੇ ਦੂ, ਕੋਈ ਨਹੀਂ ਦਿੰਦਾ ਹੈ, ਸਾਲ ਭਰ ਦੀ ਸੂਈ ਤੋਕੜ ਨਹੀਂ ਦਿੰਦਾ।
ਨਹੀਂ ਦਿੰਦਾ ਜੀ, ਨਹੀਂ ਨਹੀਂ ਦਿੰਦਾ। ਬਾਕੀ ਘੱਟ ਵਾਲਾ ਆਰਡਰ ਆ ਗਿਆ ਤੇ ਚੰਗੀ ਬਰੀਡ ਆ ਗਈ,
ਹਾਂ, ਬਾਕੀ ਆਪਾਂ ਅਗਲੇ ਨੂੰ ਇਹ ਨਹੀਂ ਕਹਿੰਦੇ ਵੀ ਧਾਰਾਂ ਤੇ ਲਈ ਆ, ਆਪਣੇ ਘਰੇ ਦੋ ਟਾਈਮ ਚੋਵੇ ਤਿੰਨ ਚੋਵੇ।
ਚੋ ਕੇ ਲੈ ਕੇ ਜਾਓ।
ਹਾਂ, ਤਸੱਲੀ ਕਰੇ ਆਪਦਾ ਫੁੱਲ, ਅਗਲੇ ਨੇ ਰੁਪਈਏ ਦੇਣੇ ਗਿਣ ਕੇ ਯਾਰ
ਤਸੱਲੀ ਕਰੇ, ਜਿਵੇਂ ਅਗਲੇ ਦਾ ਮਨ ਖੜਦਾ ਉਵੇਂ ਖੜਾਵੇ।
ਬਸ।
ਓਕੇ ਜੀ, ਤੇ ਹੁਣ ਬਾਈ ਜੀ ਗੱਲ ਕਰੀਏ ਆਪਾਂ
ਨਗੀਨੇ ਦੀ।
ਹਾਂ, ਬਹੁਤ ਟੌਪ ਦੀ ਵੱਛੀ ਹੈਗੀ ਤੇ ਪਲੂਣ ਸੂਈ ਵੀ ਹੈ ਜੀ?
ਇਹ ਪਲੂਣ ਸੂਈ ਵੀ ਆ, ਮੂੰਹੋਂ ਚੌਗੀ।
ਮੂੰਹੋਂ ਚੌਗੀ। ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਇਹ ਮੰਨ ਲਾ ਵੀ ਸੂਈ ਹੋਊਗੀ 4 4.5 ਮਹੀਨੇ।
4 ਤੋਂ 4.5 ਮਹੀਨੇ।
ਹਾਂ।
ਤੇ ਕਿੰਨਾ ਦੁੱਧ ਹੈ ਜੀ?
ਟੀਕਾ ਮਾਲਕਾਂ ਨੇ ਭਰਾਇਆ ਨਹੀਂ, ਉਹ ਕਹਿੰਦੇ ਵੀ 10ਵੇਂ ਮਹੀਨੇ ਚ ਭਰਾਵਾਂਗੇ। ਹੁਣ ਉਹਨਾਂ ਨੇ ਗਾਂਆਂ ਪਾਉਣੀਆਂ ਸੀ ਸੱਜਣਾ, ਆਪਾਂ ਨੂੰ ਦੇਤੀ ਤੋਕੜ ਤਾਂ।
ਤੇ ਓਕੇ।
10 ਕਿਲੋ ਦੁੱਧ ਚੋ ਕੇ ਲਿਆਇਆ। ਅੱਜ ਮੰਨ ਲਾ ਵੀ ਕੱਲ ਰਾਤ ਆਈ ਆਪਣੇ ਕੋਲੇ, ਰੰਭੀ ਜਾਂਦੀ ਆ।
ਹੂੰ ਹੂੰ
ਦੁੱਧ ਦੇਖੋ ਵੀ ਮੈਂ ਕਨਫਰਮ ਨਹੀਂ 10 ਕਹਿ ਸਕਦਾ, ਹੁਣ ਚੋ ਕੇ ਪਤਾ ਲੱਗਣਾ, ਅਗਲਾ ਚੋਲੇ 9 ਵੀ ਨਿਕਲ ਸਕਦਾ, 8 ਵੀ ਰਹਿ ਸਕਦਾ।
ਓਕੇ। ਕੀ ਰੇਟ ਆ ਗਿਆ ਇਹਦਾ?
ਇਹਦਾ ਰੇਟ ਮੰਨ ਲਾ ਵੀ ਆਪਾਂ 1000 ਛੱਡ ਦਾਂਗੇ, 40,000।
ਬਾਕੀ ਦੇ ਯਾਰ ਇਹੋ ਜਿਹੀਆਂ ਵੱਛੀਆਂ ਅਗਲਾ 30 ਦੀ ਦਿੰਦਾ ਹਨਾ।
ਕਿਹੜਾ 30 ਦੀ ਦਿੰਦਾ? 45 45,000 ਇਹ ਨਗੀਨਾ ਦਾ ਮੰਗਦਾ।
ਵੱਡੀ। ਆਹ ਦੇਖੋ ਜੀ, ਮਤਾ ਤੇ ਜਾਤ ਬਰੀਡ ਬਹੁਤ ਆ ਹਨਾ ਜੀ।
ਬਾਕੀ ਵੱਛੀ ਦਾ ਮਤਾ ਦੇਖ। ਹਾਂ, ਤੇ ਲੈ
ਬਾਕੀ ਸੌਦੇ ਸਾਰੇ ਸੀਲ ਠੰਡੇ ਬਹੁਤ ਆ ਯਾਰ।
ਮੈਂ ਕਿਹਾ ਆਪਾਂ ਉਹੋ ਜਿਹਾ ਸੌਦਾ ਲੈਂਦੇ ਨਹੀਂ।
ਓਕੇ ਜੀ, ਆਹ ਦੇਖੋ ਜੀ।
ਲੈ ਮੱਝਾਂ ਵਰਗਾ ਦੁੱਧ ਆ, ਲੈ
ਓਕੇ, ਜਮਾ ਜਾਇਜ਼ ਰੇਟ ਤੇ ਜਿੱਦੇ ਤਿਆਰ ਹੋ ਗਈ ਵੱਛੀ ਨੇ ਦੱਸਣਾ ਹਨਾ।
ਵੱਛੀ 1.25 ਲੱਖ ਤੋਂ ਬਾਹਰ ਜਾਊਗੀ।
ਖੋਲੋ ਜੀ ਇਹਦਾ ਵੀ ਤੋਰਾ ਕਰਾ ਦੇ।
ਦੁੱਧ ਹੁਣ ਵੀ ਜੇ ਬੰਦਾ ਵਧੀਆ ਦੇਖ, ਉਹ ਬੰਦਿਆਂ ਦੇ ਇਕੱਲੇ ਚਾਰ ਤੇ ਸੀ, ਕਣਕ ਦੇ ਦਾਣੇ ਤੇ ਫੀਡ ਪਾਉਣ ਲੱਗ ਗਿਆ ਬੰਦਾ, ਹੁਣ ਵੀ ਬੈਠ 13-14 ਕਿਲੋ ਦੁੱਧ ਦੇਊ।
ਰੰਭੀ ਜਾਂਦੀ ਆ, ਚੰਗੀ ਬਰੀਡ ਚ ਆ ਗਈ। ਓਕੇ ਜੀ, ਕੱਦ ਕਾਠ ਬਹੁਤ ਆ, ਕੰਨ ਜਿੰਨੀ ਉੱਚੀ ਬੈੜ ਹਨਾ ਜੀ।
ਸੱਪਣਪਣਾ ਬਹੁਤ ਆ ਬੂਟੇ।
ਓਕੇ ਜੀ, ਬਾਕੀ ਦੀ ਗੱਲ ਯਾਰ ਗਾਂ ਜਿਹਨੇ ਤਿਆਰ ਕਰ ਲਈ ਦੁੱਧ ਵੀ ਅੱਜ ਚੰਗਾ ਦੇਈ ਜਾਊਗੀ ਤੇ ਤਿਆਰ ਵੀ ਚੰਗੀ ਹੋ ਜਾਣਾ ਇਹਨੇ।
ਹਾਂਜੀ, ਬਾਕੀ ਵੱਛੀ ਦਾ ਤੂੰ ਅਡਰ ਤਾਂ ਨਖੇਰ ਦਿਖਾ, ਨਖੇਰਾ ਕੱਲਾ ਕੱਲਾ ਥਣ ਪਿਆ, ਕਿਹੜਾ ਸਾਈਜ਼ ਚ ਲੱਗ ਜੂ ਇੰਨਾ ਔਛਰ ਵੱਛੀ ਲਊਗਾ ਅਗਲਾ, ਸੌ ਕੁਛ ਦੇਖਣਾ ਪੈਂਦਾ।
ਆਹ ਦੇਖੋ ਜੀ। ਇਹਨੇ ਦੁੱਧ ਵੀ ਦੇਣਾ ਨਾਲ।
ਹਾਂ, ਦੁੱਧ ਵੀ ਦੇਣਾ, ਖਰਚਾ ਚੱਕਣਾ। ਬਾਕੀ ਉਹ ਅੰਦਰੋਂ ਓਕੇ ਦੀ ਰਿਪੋਰਟ ਆ, ਅਗਲਾ ਤਸੱਲੀ ਕਰਾਉਣੀ ਆ 20 ਵੇਰੀ ਕਰਾ ਸਕਦਾ, ਆਪਾਂ ਇਹ ਨਹੀਂ ਕਹਿੰਦੇ।
ਓਕੇ, ਲੈ ਚੱਲੋ।
ਵਿੱਚ ਬੰਦੇ ਕਹਿ ਦਿੰਦੇ ਆ ਵੀ ਬਾਈ ਗੰਢ ਰਸੋਲੀ ਹੋਊ ਫਲਾਨਾ, ਅਗਲਾ ਆਪਦੀ ਜਮਾ ਤਸੱਲੀ ਕਰਾ
ਕਿਉਂਕਿ ਹਜੇ ਆਹ ਦੇਖੋ ਜੀ, ਡੱਬ ਪ੍ਰਿੰਟ ਕਰੋ ਚੈੱਕ। ਇੱਕ ਨੰਬਰ ਡੱਬ ਪ੍ਰਿੰਟ, ਦੁੱਧ ਵੀ ਆ ਤੇ ਨਾਲ ਵੱਛੀ ਵੀ ਆ, ਸਾਰਾ ਕੁਛ ਆ ਇਹ। ਆਹ ਦੇਖੋ ਜੀ, ਤੋਰਾ ਤਾਰਾ ਜਮਾ ਇੱਕ ਨੰਬਰ ਤੇ, ਖੜਨੀ ਖੁੜਨੀ ਵੱਛੀ ਦੀ ਹਨਾ, ਚਾਰ ਚੁਫੇਰੇ ਦੀ।
ਬਾਈ। ਹਾਂ,
ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ।
ਮੈਂ ਕਿਹਾ ਯਾਰ ਬੱਚੀ ਤੂੰ ਐ ਮੰਨ ਲੈ ਜਿਹਨੇ ਪਾਲ ਲਈ ਔਸਰਾਂ ਵੱਛੀਆਂ ਨੂੰ 20 ਕੋਹਾਂ ਚ ਗਾਂ ਹੈਗੀ, ਲੱਖ 1.25 ਲੱਖ ਰੁਪਏ ਦੀ ਵੱਛੀ ਹੈ, ਦੁੱਧ ਲੈਣਾ 25 ਕਿਲੋ ਦੇਊਗੀ।
ਹੂੰ ਬਾਕੀ ਦੇਊਗੀ ਹੁਣ ਵੀ ਦੁੱਧ ਦੇ ਬਾਜੂਗੀ।
ਹਾਂ,
ਤੇ ਹੁਣ ਜੀ ਲਾਸਟ ਤੇ ਜਮਾ
ਲਾਸਟ ਤੇ ਤੂੰ ਮੰਨ ਲੈ ਵੀ ਪੀਸ ਇਹ ਵੀ ਨਗੀਨਾ, ਬਾਹਲੀ ਬਰੀਡ ਹੈ, ਕੱਦ ਕੁੱਦ ਬਹੁਤ ਹੈ।
ਬਰੀਡ ਬਹੁਤ ਜ਼ਿਆਦਾ। ਹੂੰ
ਹੱਥ ਨੇ ਚੋਲੋ, ਤੜਕੇ ਚੋਲੋ, ਝੂਠ ਮਾਰਨਾ ਨਹੀਂ।
ਹੂੰ ਹੂੰ
ਦੋਨੇ ਟਾਈਮ ਬੰਦਾ ਚੋਣ ਲੱਗ ਗਿਆ, ਫੀਡ ਪਾਉਣ ਲੱਗ ਗਿਆ, ਪਾਸੇ ਬੰਨੀ ਵੀ ਸੀ ਮਾਲਕਾਂ ਦੀ।
ਹੂੰ ਹੂੰ ਹੂੰ
ਸੂਈ ਨੂੰ 4 ਮਹੀਨੇ ਹੋਇਆ, ਬੈੜ ਗਰਮੀ ਦੇ ਕਾਰਨ ਕਰਕੇ ਐਤਕੀ ਕੁਦਰਤੀ ਹੈ, 2-3 ਕੇਸ ਮੇਰੇ ਕੋਲੇ ਵੀ ਹੋਇਆ, ਬੈੜ ਦੁੱਧੋਂ ਨਹੀਂ ਚੱਲੀ ਬਾਈ।
ਓਕੇ, ਦੁੱਧੋਂ ਨਹੀਂ ਚੱਲੀ। ਓਕੇ ਜੀ।
ਠੀਕ ਹੈ, ਸੱਚੀ ਗੱਲ ਇਹ ਹੈ। ਅੱਜ ਚੌਥਾ ਦਿਨ ਟੀਕਾ ਭਰਾਏ ਨੂੰ, ਕੋਈ ਝੂਠ ਨਹੀਂ। 3 ਕਿਲੋ ਦੁੱਧ ਇੱਕ ਟਾਈਮ ਗਾਹਾਂ ਅਗਲੇ।
ਇੱਕੇ ਟਾਈਮ। ਓਕੇ ਜੀ, ਸੋਨ ਨੂੰ ਤਾਂ ਕਹਿੰਦੀ ਕੁਛ ਨਹੀਂ।
ਮੈਂ ਕਿਹਾ ਸੀਲ ਸਾਊ ਦਾ ਤਾਂ ਅੰਤ ਕੋਈ ਨਹੀਂ, ਭਾਵੇਂ ਜਿਵੇਂ ਮਰਜ਼ੀ ਚੋਲੋ, ਆਪਾਂ ਨਿਆਣਾ ਲਾ ਕੇ ਤੈਨੂੰ ਚੋ ਕੇ ਵਿਖਾ ਦਨੇ ਆ।
ਲਿਆਓ ਜੀ,
ਤਾਂ ਹਾਂ,
ਆ ਫੇਸ ਦੀ ਕੁਆਲਿਟੀ ਕਰੋ ਚੈੱਕ ਨਾ ਯਾਰ, ਚੰਗੀਆਂ ਬਹਿਣਾ ਜਾ ਗਈ। ਆਹ ਦੇਖੋ ਜੀ, ਧਾਰਾਂ ਧੂਰਾਂ ਫਿਰ ਦਿਖਾ ਦਿਓ ਜੀ।
ਧਾਰ ਤਾਂ ਮੈਂ
ਆਹ ਦੇਖੋ।
ਨਾਲੇ ਹਲੇ ਆਪਾਂ ਕੋਈ ਪਸਮਾਈ ਨਹੀਂ।
ਓਕੇ ਓਕੇ, ਆਹ ਦੇਖੋ ਜੀ, ਥਣ ਥੁਣ ਤਾਂ ਚਾਰੇ ਸਹੀ ਆ।
ਉਹ ਤਾਂ ਅਗਲਾ ਆਪਦੀ ਚਰ ਦੇਖ ਚੋ ਕੇ ਲਿਆ ਵੀ, ਆਪਾਂ ਉਹ ਨਹੀਂ ਗੱਲ ਕਰਦੇ। ਹੁਣ ਉਤਰੂਗੀ ਗਾ।
ਸਹੀ ਹੈ ਜੀ।
ਪਿਸ਼ਾਬ ਹੁਣ ਕਰਨ ਲੱਗੀ ਹੈ ਫਿਰ।
3 ਕਿਲੋ ਦੁੱਧ ਇੱਕ ਟਾਈਮ ਚ।
ਹਾਂ।
ਤੇ ਮੁੱਲ ਕੀ ਆ ਗਿਆ ਜੀ? ਬੱਚੀਆਂ ਨਾਲੋਂ ਤਾਂ ਚੰਗੀ ਹੈ ਇਹ।
ਮੁੱਲ ਬੱਚੀਆਂ ਨਾਲੋਂ ਤਾਂ 20 ਕੋਹਾਂ ਚੰਗੀ ਹੈ, 99% ਤਾਂ ਇਸੇ ਟੀਕੇ ਤੇ ਗੱਭਣ ਰਹੂਗੀ ਬੱਚੀ ਹੈ।
ਹਾਂਜੀ।
ਤੇ ਨਹੀਂ ਅਗਲਾ ਪਾਊਡਰ ਪਾਡਰ ਪਾ ਕੇ ਬਈ ਆਪਦੀ ਗੱਭਣ ਕਰਾ ਲੂ, 13,000 ਦੀ ਵਰ ਦੇ ਦਾਂਗੇ।
13,000 ਚ ਮਿਲ ਜਾਣੀ ਆ। ਚੰਗੀਆਂ ਚ ਆ ਗਈ, ਓਕੇ।
ਮੁਫਤ ਦਾ ਭਾਅ। ਹਾਂ।
ਤੇ ਬਾਕੀ ਦੀ ਗੱਲ ਜ਼ਰੂਰ ਤੋਰੋ ਜੀ ਇਹਨੂੰ ਮਾੜੀ।
ਚੱਲ ਪੁੱਤ ਓਏ ਸੀ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ। ਬਾਕੀ ਦਾ ਜਿੱਦੇ ਤਿਆਰ ਹੋਈ ਬੈਠ ਦੱਸੂਗੀ।
ਹਾਂਜੀ।
ਵੱਡੇ ਕੱਦ ਕਾਠ ਦੀ ਆ ਗਈ ਜੀ। ਤੇ ਆਈਆਂ ਬਾਈ ਕੋਲੇ ਹਜੇ ਥੋੜੀ ਜਿਹੀ ਕਾਹਲ ਕਰਦੀਆਂ ਹਨਾ।
ਹਾਂ, ਹਲੇ ਉਪਰਾ ਮੰਨਦੀ ਹੈ, ਰਾਤ ਹੀ ਆਈ ਹੈ ਨਾ।
ਆਈਆਂ ਤਾਂ ਕਰਕੇ ਨਾ।
ਬਾਕੀ ਗੱਲ ਐ ਵੀ ਉੱਥੇ ਮਾਲ ਖੁੱਲਾ ਹੁੰਦਾ ਹੈ, ਰੱਸਾ ਪੈਣ ਦਾ ਬੱਟਾ ਮੰਨ ਜਾਂਦਾ ਪਸ਼ੂ।
ਵੱਡੀ ਬੈੜ ਆ ਗਈ ਜੀ। ਬਾਕੀ ਦਾ ਜਰੂਰ ਬਾਈ ਨਾਲ ਕਰੋ ਸੰਪਰਕ। ਤੇ ਮੁੱਲ ਕੀ ਆ ਗਿਆ ਬਾਈ ਇਹਦਾ?
ਇਹਦਾ ਬਸ 13,000 ਰੁਪਏ ਚੋਂ ਮਾਨਤਾਨ ਕਰ।
ਓਕੇ, 13,000 ਚ ਮਾਨਤਾਨ ਹੋ ਜੂ। ਨੰਬਰ ਬਾਈ ਫੇਰ ਬੋਲ ਦਿਓ।
9915466734।
ਚਾਰ ਨਗ ਸੀ, ਚਾਰ ਦਿਖਾਤੇ ਬਾਈ ਕੋਲੇ ਤੁਹਾਨੂੰ।
ਹਾਂ।
ਤੇ ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਰੂਰ ਕਰਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।